ਜੀ, ਮੈਂ ਜੋਬਨ ਗਿੱਲ। ਅੱਜ ਦਾ ਮੈਂ ਤੁਹਾਨੂੰ ਜਿਹੜਾ ਵਾਕਿਆ ਸੁਣਾਉਣ ਲੱਗਾ ਹਾਂ ਸਾਈਂ ਲਾਡੀ ਸ਼ਾਹ ਸਰਕਾਰ ਜੀ ਦਾ, ਇਹਦੇ ਵਿੱਚ ਤੁਹਾਨੂੰ ਕੁਝ ਕੁ ਚੀਜ਼ਾਂ ਉਹਦੇ ਬਾਰੇ ਨੌਲੇਜ ਵੀ ਹੋਣੀ ਚਾਹੀਦੀ ਆ, ਜਿਹੜੇ ਸਪੈਸ਼ਲੀ ਲੋਕ ਦਰਬਾਰ ਦਰਬਾਰ ਦੇ ਵਿੱਚ ਗਏ ਆ ਨਕੋਦਰ, ਜਿਹੜੇ ਤੇ ਦਰਬਾਰ ਦੇ ਵਿੱਚ ਰੈਗੂਲਰਲੀ ਜਾਂਦੇ ਉਹਨਾਂ ਨੂੰ ਪਤਾ ਹੋਏਗਾ ਕਿ ਜਦੋਂ ਦਰਬਾਰ ਦੇ ਵਿੱਚ ਤੁਸੀਂ ਐਂਟਰੀ ਹੁੰਦੇ ਹੋ ਤਾਂ ਉੱਥੇ ਇੱਕ ਸਾਈਂ ਲਾਡੀ ਸ਼ਾਹ ਸਰਕਾਰ ਜੀ ਦੀਆਂ ਜਿਹੜੀਆਂ ਕਾਰਜ਼ ਆ, ਇੱਕ ਨੋਵਾ ਉੱਥੇ ਖੜ੍ਹੀ ਜਿਹਦਾ ਨੰਬਰ ਪੀ ਬੀ ਜ਼ੀਰੋ ਅੱਠ ਕਰਕੇ ਐਂਡ 'ਤੇ ਸੱਤ ਸੌ ਛਿਆਸੀ ਵੀ ਆ। ਉਸ ਦੇ ਰਿਲੇਟਿਡ ਇਹ ਕਿੱਸਾ ਵਾ ਅਤੇ ਹੈਰਾਨ ਕਰ ਦੇਗਾ ਤੁਹਾਨੂੰ। ਜਦੋਂ ਤੁਹਾਡਾ ਵਿਸ਼ਵਾਸ ਪੱਕਾ ਹੁੰਦਾ ਹੈ ਨਾ, ਕਹਿੰਦੇ ਉਦੋਂ ਭਾਵੇਂ ਤੁਸੀਂ ਦੁਨੀਆ 'ਤੇ ਵੀ ਕੁਛ ਵੀ ਕਰ ਸਕਦੇ ਹੋ ਅਤੇ ਤੁਸੀਂ ਰੱਬ ਨੂੰ ਵੀ ਥੱਲੇ ਲਾ ਲੈਂਦੇ ਹੋ, ਇਹ ਉਹ ਗੱਲਾਂ ਆ ਜਾਂਦੀਆਂ ਆ। ਸੋ ਇੱਕ ਪਰਿਵਾਰ ਸੀਗਾ ਜਿਹੜਾ ਨਕੋਦਰ ਆਪਣੇ ਦਰਸ਼ਨ ਕਰਨ ਗਿਆ ਸੀਗਾ ਅਤੇ ਉਹਨਾਂ ਨੇ ਗੱਡੀ ਨਾ ਬਾਹਰ ਉਸ ਟਾਈਮ ਦੇ ਉੱਤੇ ਪਾਰਕਿੰਗ, ਅੱਜ ਤੋਂ ਚਾਰ ਪੰਜ ਸਾਲ ਪੁਰਾਣੀ ਗੱਲ ਹੈ, ਪਾਰਕਿੰਗ ਇੰਨੀ ਵੱਡੀ ਨਹੀਂ ਸੀਗੀ ਹੁੰਦੀ, ਛੋਟੀ ਹੁੰਦੀ ਸੀਗੀ, ਅਤੇ ਉੱਥੇ ਗੱਡੀ ਲਾ ਕੇ ਜਾਣ ਲੱਗੇ ਤਾਂ ਬਾਹਰੋਂ ਇੱਕ ਬੰਦਾ ਕਹਿੰਦਾ ਕਿ ਤੁਸੀਂ ਨਾ ਆਪਣੀ ਕਾਰ ਜਿਹੜੀ ਹੈਗੀ ਆ ਨਾ, ਇਹ ਥੋੜ੍ਹੀ ਜਿਹੀ ਪਰੇ ਲਾ ਲਓ, ਇੱਥੇ ਨਾ ਚੋਰੀ ਚਕਾਰੀ ਬਹੁਤ ਹੁੰਦੀ ਆ। ਅਤੇ ਉਹ ਅੱਗੇ ਜਿਹੜੇ ਸ਼ਰਧਾਲੂ ਸੀਗੇ ਉਹਨਾਂ ਦਾ ਵਿਸ਼ਵਾਸ ਬੜਾ ਪੱਕਾ ਸੀਗਾ। ਉਹ ਨਾਲੇ ਮਤਲਬ ਜਿਹੜੇ ਸ਼ਰਧਾਲੂ ਪੱਕੇ ਹੁੰਦੇ ਆ, ਉਹ ਕਹਿੰਦੇ ਕੋਈ ਗੱਲ ਨਹੀਂ, ਜੇ ਸਾਈਂ ਜੀ ਨੂੰ ਚੰਗੀ ਲੱਗੀ ਕਿਸੇ ਹੋਰ ਨੂੰ ਦੇਣੀ ਹੋਈ ਗੱਡੀ ਦੇ ਦੇਣਗੇ, ਨਹੀਂ ਤਾਂ ਸਾਈਂ ਜੀ ਸਾਡੀ ਰੱਖਿਆ ਕਰਨਗੇ। ਅਤੇ ਉਹ ਜਾਂਦੇ ਆ ਦਰਬਾਰ 'ਚ, ਦਰਸ਼ਨ ਦੁਰਸ਼ਨ ਕਰਦੇ ਆ ਅਤੇ ਜਦੋਂ ਆਣ ਕੇ ਦੇਖਦੇ ਆ ਉੱਥੇ ਗੱਡੀ ਗੱਡੀ ਉੱਥੇ ਦੀ ਉੱਥੇ ਖੜ੍ਹੀ ਹੁੰਦੀ ਆ। ਵਾਹਵਾ ਦੇਰ ਬਾਅਦ ਹੀ ਆਉਂਦੇ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਉਹ ਉੱਥੋਂ ਗੱਡੀ ਚੁੱਕ ਕੇ ਨਾ ਅਤੇ ਪਟਿਆਲੇ ਨੂੰ ਪਾ ਲੈਂਦੇ, ਉੱਧਰ ਜਾਣਾ ਹੁੰਦਾ ਉਹਨਾਂ ਨੇ। ਅਤੇ ਪਟਿਆਲੇ ਪਾਉਣ ਤੋਂ ਬਾਅਦ ਜਦੋਂ ਜਾਣ ਲੱਗਦੇ ਆ ਅਤੇ ਹਾਈਵੇ 'ਤੇ ਪਾ ਲੈਂਦੇ ਆ ਗੱਡੀ। ਹਾਈਵੇ 'ਤੇ ਜਾਂਦੇ ਜਾਂਦੇ ਇੱਕ ਬੱਸ ਆਉਂਦੀ ਆ, ਬਹੁਤ ਤੇਜ਼ ਬੱਸ ਆਉਂਦੀ ਆ ਅਤੇ ਬੱਸ ਆਉਂਦੇ ਆਉਂਦੇ ਆ ਨਾ ਅਤੇ ਸਾਈਡ ਮਾਰਦੀ ਉਹਨਾਂ ਨੂੰ ਅਤੇ ਉਹਨਾਂ ਦੀ ਗੱਡੀ ਆ ਨਾ ਜਿਹੜੀ ਬੱਸ ਬੜੀ ਛੋਟੀ ਜਿਹੀ, ਬੜੀ ਛੋਟੇ ਜਿਹੇ ਫਾਸਲੇ ਤੋਂ ਰਹਿ ਜਾਂਦੀ ਹੈ ਵੱਜਣੋਂ। ਜੇ ਉਹ ਵੱਜ ਜਾਂਦੀ, ਉਹ ਦੱਸਦੇ ਆ ਵੀ ਉਹ ਇੰਨਾ ਕੁ ਭਿਆਨਕ ਐਕਸੀਡੈਂਟ ਹੋ ਸਕਦਾ ਸੀ, ਕਿਉਂਕਿ ਪਤਾ ਜਦੋਂ ਹਾਈਵੇ 'ਤੇ ਇੰਡੀਆ ਦੇ ਵਿੱਚ ਸਪੈਸ਼ਲੀ ਪੰਜਾਬ ਦੀਆਂ ਸੜਕਾਂ ਜਿਹੜੀਆਂ ਨਵੀਆਂ ਬਹੁਤ ਵਧੀਆ, ਇੱਕ ਸੌ ਵੀਹ ਇੱਕ ਸੌ ਤੀਹ 'ਤੇ ਗੱਡੀਆਂ ਨੋਰਮਲ ਚੱਲਦੀਆਂ ਅਤੇ ਬੱਸ ਜੇ ਕਿਤੇ ਇੰਨੀ ਫਾਸਟ ਟੱਕਰ ਹੋਵੇ ਤਾਂ ਬੈਲੈਂਸ ਵਿਗੜ ਜਾਂਦਾ, ਤੜ ਮਤਲਬ ਤੜਥੱਚੀਆਂ ਉੱਡ ਜਾਂਦੀਆਂ ਵਾ ਗੱਡੀ ਦੀਆਂ, ਤੁਹਾਨੂੰ ਵੀ ਪਤਾ ਹੈ। ਪਰ ਉਹ ਕਹਿੰਦੇ ਇਹ ਤਾਂ ਇੱਕ ਚੀਜ਼ ਹੋ ਗਈ ਨਾ, ਗੱਲ ਹੈਰਾਨ ਕਰ ਦੇਣ ਵਾਲੀ ਦੂਜੀ ਸੀਗੀ। ਅਸੀਂ ਕੀ ਦੇਖਦੇ ਹਾਂ, ਚਲੋ ਥੋੜ੍ਹਾ ਜਿਹਾ ਸੈਟਲ ਡਾਊਨ ਹੁੰਦੇ ਹਾਂ ਆਪਾਂ ਵੀ ਚਲੋ ਬਚਾਅ ਹੋ ਗਿਆ, ਅਤੇ ਕਹਿੰਦੇ ਪਿੱਛੋਂ ਗੱਡੀ ਆਉਂਦੀ ਆ, ਸਾਡੇ ਸਾਹਮਣੇ ਆਣ ਕੇ ਸਾਡੇ ਪੈਰਲਲ ਹੀ ਚੱਲਣਾ ਸ਼ੁਰੂ ਕਰ ਦਿੰਦੀ ਆ। ਅਤੇ ਉਸ ਟਾਈਮ ਦੇ ਉੱਤੇ ਕਹਿੰਦੇ ਕਿ ਜਿਹੜੇ ਤਰਫ ਅਸੀਂ ਜਾ ਰਹੇ ਹੁੰਦੇ ਹਾਂ, ਸੜਕ ਥੋੜ੍ਹੀ ਖਾਲੀ ਹੁੰਦੀ ਆ, ਕਿਉਂਕਿ ਵੇਲਾ ਜਿਹੜਾ ਹੈਗਾ ਥੋੜ੍ਹਾ ਜਿਹਾ ਰਾਤ ਦਾ ਹੋ ਗਿਆ ਹੁੰਦਾ ਵਾ ਐਂਡ ਥੋੜ੍ਹਾ ਥੋੜ੍ਹਾ ਜਿਹੜਾ ਚਾਨਣ ਹੁੰਦਾ ਵਾ ਪਰ ਜ਼ਿਆਦਾ ਨਹੀਂ ਹੁੰਦਾ। ਅਤੇ ਕਹਿੰਦੇ ਅਸੀਂ ਦੇਖਦੇ ਕੀ ਆ ਕਿ ਉਹੀ ਇਨੋਵਾ ਜਿਹੜੀ ਸਾਈਂ ਲਾਡੀ ਸ਼ਾਹ ਸਰਕਾਰ ਜੀ ਨਕੋਦਰ ਬਾਹਰ ਲੱਗੀ ਆ, ਸੇਮ ਤਰ੍ਹਾਂ ਦੀ ਜਿਹੜੀ ਆ ਉਹ ਜਿਹੜੀ ਇਨੋਵਾ ਜਾ ਰਹੀ ਹੁੰਦੀ ਆ ਤੇ ਉਹਦੇ ਵਿੱਚ ਸਾਨੂੰ ਸਾਕਸ਼ਾਤ ਸਾਈਂ ਲਾਡੀ ਸ਼ਾਹ ਸਰਕਾਰ ਜੀ ਜਿਹੜੇ ਆ ਨਾ ਉਹ ਦਿਖਦੇ ਆ ਤੇ ਉਹ ਸਾਨੂੰ ਐਂ ਹੱਥ ਲਾ ਕੇ ਕਹਿੰਦੇ ਆ ਕਿ ਮਤਲਬ ਮੂੰਹ ਬੋਲਦੇ ਕੁਛ ਨਹੀਂ, ਬਸ ਐਂ ਹੱਥ ਲਾ ਕੇ ਕਹਿੰਦੇ ਵੀ ਜਿੱਦਾਂ ਇੱਦਾਂ ਕਹਿ ਰਹੇ ਹੋਣਗੇ ਸਾਰਾ ਕੁਝ ਠੀਕ ਹੈ ਕਰਕੇ, ਤੇ ਕਹਿੰਦੇ ਉਹ ਇੱਕਦਮ ਗੱਡੀ ਅੱਗੇ ਨਿਕਲ ਜਾਂਦੀ ਹੈ ਤੇ ਸਾਨੂੰ ਪਤਾ ਹੀ ਨਹੀਂ ਲੱਗਦਾ ਵੀ ਇਹ ਹੋਇਆ ਕੀ ਸਾਡੇ ਨਾਲ, ਅੱਖੋਂ ਪਰੋਖੇ ਹੋ ਜਾਂਦੀ ਹੈ। ਤੇ ਕਹਿੰਦੇ ਉਹ ਜਿਹੜੇ ਫੈਮਿਲੀ ਮੈਂਬਰ ਸੀ ਨਾ, ਉਹ ਚਾਰ ਪੰਜ ਫੈਮਿਲੀ ਮੈਂਬਰ ਸੀਗੇ ਐਂਡ ਉਹ ਇੱਕ ਜਾਣੇ ਦੀ ਨਹੀਂ, ਉਹਨਾਂ ਨੇ ਕਿਹਾ ਕਿ ਸਾਡੀ ਇਹ ਨਹੀਂ ਹੈ ਵੀ ਇੱਕ ਜਾਣੇ ਨੂੰ ਵਿਖੀ ਦੂਜੇ ਜਾਣੇ ਨੂੰ ਨਹੀਂ ਵਿਖੀ, ਸਾਰਿਆਂ ਜਣਿਆਂ ਨੂੰ ਦਿਖੀ ਹੈ, ਇਹਨਾਂ ਨੇ ਅੱਖੀਂ ਵਿਟਨੈਸ ਕੀਤੀ ਹੈ। ਇੱਦਾਂ ਦੀ ਚੀਜ਼, ਇੱਦਾਂ ਦੀ ਸੇਮ ਟੂ ਸੇਮ ਵਿਟਨੈਸ। ਤੁਹਾਨੂੰ ਪਤਾ ਜਿਹੜੇ ਬਾਬਾ ਗੁਰਦਾਸ ਜੀ ਆ, ਗੁਰਦਾਸ ਮਾਨ ਸਾਹਿਬ, ਉਹਨਾਂ ਦਾ ਵੀ ਜਦੋਂ ਐਕਸੀਡੈਂਟ ਦੋ ਵਾਰੀ ਹੋਇਆ, ਉਹਨਾਂ ਨੇ ਦੋਵੇਂ ਵਾਰੀ ਇਹ ਕਿਹਾ ਕਿ ਸਾਈ ਲਾਡੀ ਸ਼ਾਹ ਸਰਕਾਰ ਜੀ ਜਿਹੜੇ ਆ ਮੈਨੂੰ ਦਿਖੇ ਆ, ਮੈਨੂੰ ਕੱਢ ਕੇ ਲੈ ਕੇ ਜਾਂਦੇ ਹੋਏ। ਸੋ ਇੱਦਾਂ ਸਾਈਂ ਲਾਡੀ ਸ਼ਾਹ ਸਰਕਾਰ ਜੀ ਆਪਣੇ ਮੁਰੀਦਾਂ ਨੂੰ ਬਚਾਉਂਦੇ ਆ। ਹੋਰ ਵੀ ਅਮਰੀਕਾ ਵੀ ਇੱਕ ਵਾਰੀ ਕਹਿੰਦੇ ਆ ਕਿ ਇੱਕ ਗੱਡੀ ਨੂੰ ਸਾਈਂ ਜੀ ਨੇ ਇੱਦਾਂ ਹੀ ਉਦੋਂ ਸਾਕਸ਼ਾਤ ਮੌਜੂਦ ਸੀਗੇ, ਤਾਂ ਉਹ ਭੱਜੇ ਭੱਜੇ ਆਏ ਤੇ ਉਹਨਾਂ ਨੇ ਐ ਦੋ ਤਿੰਨ ਵਾਰੀ ਦੁਕਾਨ 'ਚ ਜਾ ਕੇ ਕੀਤਾ ਤੇ ਉਹਨਾਂ ਦੇ ਜਵਾਈ ਦਾ ਬਾਅਦ 'ਚ ਫੋਨ ਆਇਆ ਕਿ ਉਹਨਾਂ ਦੀ ਗੱਡੀ ਪੰਜ ਸੱਤ ਪਲਟੀਆਂ ਉਹਨੇ ਅਮਰੀਕਾ 'ਚ ਖਾਧੀ, ਪਰ ਹੋਇਆ ਕੁਝ ਨਹੀਂ ਜਿਹੜੇ ਜਵਾਈ ਉਹਨਾਂ ਦੇ ਨੂੰ। ਸੋ ਇੱਦਾਂ ਦੇ ਬਹੁਤ ਸਾਰੇ ਕਿੱਸੇ ਹੋਰ ਜ਼ਿਆਦਾ ਫੋਲੋ ਸਾਨੂੰ ਕਰੋ ਆਪਣਾ। ਮੈਂ ਤੁਹਾਨੂੰ ਜਿਹੜਾ YouTube 'ਤੇ ਚੈਨਲ ਹੈ ਉਹਦੇ ਉੱਤੇ ਜਾ ਕੇ ਵੀ ਸਾਨੂੰ ਫੋਲੋ ਮਾਰੋ, TikTok, Instagram ਦੇ ਉੱਤੇ ਵੀ, ਤਾਂ ਕਿ ਹੋਰ ਜ਼ਿਆਦਾ ਤੋਂ ਜ਼ਿਆਦਾ ਤੁਹਾਨੂੰ ਐਸੀਆਂ ਅਸੀਂ ਸਟੋਰੀਜ਼, ਐਸੀਆਂ ਅਸੀਂ ਤੁਹਾਨੂੰ ਜਿਹੜੀਆਂ ਚੰਗੀਆਂ ਚੰਗੀਆਂ ਚੀਜ਼ਾਂ ਸੁਣਾ ਸਕੀਏ। ਐਂਡ ਮੈਂ ਇਹੀ ਆਸ ਕਰਦਾ ਕਿ ਜਿੰਨੇ ਕੁ ਜੋਗੇ ਅਸੀਂ ਹੈਗੇ ਹਾਂ ਉਹਨਾਂ ਕੁ ਹਰ ਕੋਈ ਇੱਕ ਦੂਜੇ ਦਾ ਹੱਥ ਵਟਾਈਏ, ਹਰ ਦੂਜੇ ਨੂੰ ਪੋਜ਼ੀਟਿਵ ਕਰੀਏ ਐਂਡ ਅੱਗੇ ਜਾ ਕੇ ਹੋਰ ਜਿੰਨੇ ਵੀ ਕਿੱਸੇ ਪੀਰੋ ਮੁਰਸ਼ਿਦ ਦੇ ਹੋਣਗੇ, ਗੁਰੂਆਂ ਪੀਰਾਂ ਫਕੀਰਾਂ ਦੇ ਹੋਣਗੇ, ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ।